ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਹੈ ਠੀਕ ਠਾਕ ਹੋਵੋਗੇ। ਤੇ ਅਸੀਂ ਪਹੁੰਚ ਚੁੱਕੇ ਸੀ ਸਾਊਥਹਾਲ। ਅਮਰਿੰਦਰ, ਸਾਊਥਹਾਲ ਪਹੁੰਚ ਚੁੱਕੇ ਆਪਾਂ। ਤੇ ਕਹਿੰਦੇ ਪੰਜਾਬੀਆਂ ਦਾ ਗੜ੍ਹ ਮੰਨਿਆ ਜਾਂਦਾ ਤੇ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ। ਤੇ ਮੇਰੇ ਨਾਲ ਜਸ਼ਨ ਤੇ ਹੈਰੀ ਆ ਤੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਸਾਡੇ ਨਾਲ ਜੁੜੇ ਰਹੋ ਜੀ। ਬਾਬਿਓ, ਇੱਥੇ ਸਭ ਤੋਂ ਪਹਿਲਾਂ ICI bank ਵੀ ਹੈ ਇੱਥੇ ਤੇ ਬਹੁਤ ਹੀ ਬ੍ਰਾਂਚ ਆ ਇੱਥੇ। ਤੇ ਠੀਕ ਆ, ਪੰਜਾਬ ਵਾਲੀ ਫੀਲਿੰਗ ਆਉਂਦੀ ਹੈ ਇੱਥੇ ਆ ਕੇ। ਦੇਖੋ ਜੀ ਅਮਰਿੰਦਰ, ਐਂ ਲੱਗਦਾ ਜਿਵੇਂ ਰਾਮਪੁਰੇ ਆ ਗਏ ਹੁੰਨੇ ਆ ਇੱਥੇ ਤਾਂ।
ਜਮੀ ਰਾਮਪੁਰਾ ਮੰਡੀ ਲੱਗਦੀ।
ਜਮਾਂ ਰਾਮਪੁਰਾ ਮੰਡੀ ਲੱਗੀ ਜਾਂਦੀ ਆ ਤਾਂ ਓਏ। ਆਹ ਦੇਖੋ, ਸੇਲ ਤੇ ਜਿਵੇਂ ਆਪਣੇ ਸ਼ਹਿਰਾਂ 'ਚ ਹੁੰਦਾ, ਬਾਹਰ ਸਮਾਨ ਧਰ ਦਿੰਦੇ ਆ, ਸਾਰਾ ਕੁਝ ਸਮਾਨ ਮਿਲਦਾ। ਮੁੰਡੇ ਉਹ ਇੰਡੀਆ ਵਾਲੇ, ਉਹ ਜਿਹੜੇ ਆਉਣਾ ਚਾਹੁੰਦੇ ਆ, ਆਪਾਂ ਕਹਿ ਦਿੰਦੇ ਹੁੰਦੇ ਆ ਉੱਥੋਂ ਕੁਝ ਨਹੀਂ ਮਿਲਦਾ, ਸਾਰਾ ਕੁਝ ਮਿਲਦਾ ਇੱਥੇ।
ਉੱਥੇ ਵੀ ਉੱਥੇ ਵੀ ਭਾਪੇ ਦੀ ਦੁਕਾਨ ਆ, ਇੱਥੇ ਵੀ ਭਾਪੇ ਦੀ ਦੁਕਾਨ ਆ।
ਉੱਥੇ ਕਿਵੇਂ ਗੱਲਬਾਤ, ਕੀ ਕਹਿੰਦੇ ਅਮਰਿੰਦਰ?
ਉੱਥੇ ਵੀ ਮੈਂ ਭਾਪੇ ਦੀ ਦੁਕਾਨ ਆ, ਇੱਥੇ ਵੀ ਭਾਪੇ ਦੀ ਦੁਕਾਨ ਆ।
ਅੱਛਾ, ਉੱਥੇ ਵੀ। ਹਾਂ, ਫਿਰ ਬਹੁਤ ਟਾਈਮ ਹੋ ਗਿਆ ਭਾਪੇ ਆਏ ਨੂੰ ਇੱਥੇ। ਤੇ ਬਾਕੀ ਮਾਹੌਲ ਘੈਂਟ ਗੱਲਬਾਤ ਆ ਯਾਰ। ਹਾਂਜੀ, ਇਹ ਆ ਪਹੁੰਚ ਚੁੱਕੇ ਆਪਾਂ ਰਾਮਪੁਰੇ ਵਾਲੀ ਮਾਰਕੀਟ 'ਚ। ਆਹ ਦੇਖੋ।
New market.
New market ਹੀ ਲੱਗਦੀ ਆ ਅਮਰਿੰਦਰ ਰਾਮਪੁਰੇ ਵਾਲੀ ਓਏ, ਜਿਵੇਂ ਉਹੀ ਫੀਲਿੰਗ ਆਉਂਦੀ ਆ। ਆਹ ਦੇਖੋ, ਸਾਰਾ ਸਮਾਨ ਮਿਲ ਜਾਂਦਾ ਇੱਥੇ। ਲੇਡੀਜ਼ ਹੋ ਗਿਆ, ਇੱਧਰ ਲੈਸਾਂ ਲੂਸਾਂ ਬੁੜੀਆਂ ਲਾਉਂਦੀਆਂ ਹੁੰਦੀਆਂ, ਜੁੱਤੀਆਂ ਆ ਗਈਆਂ ਸਿਸਟਮ ਤੇ ਫੋਟੋ ਸਟੇਟ ਆ ਗਿਆ ਸਿਸਟਮ ਇੱਥੇ। ਸਾਰਾ ਕੁਝ ਹੀ ਆ ਲਗਭਗ ਮੇਰੇ ਅਕੋਰਡਿੰਗ ਸਾਰਾ ਕੁਝ। ਆਹ ਦੇਖੋ ਜਾਗੋ ਵਾਲਾ ਸਿਸਟਮ ਆ, ਮੁੰਡੇ ਦਾ ਵਿਆਹ ਹੁਣ ਇੱਥੋਂ ਲੈ ਕੇ ਜਾਵਾਂਗੇ ਜਾਗੋ ਅਸੀਂ। ਹਾਂਜੀ, ਆਹ ਦੇਖੋ ਬਾਬਾ ਉਹ ਵਜਾਈ ਜਾਂਦਾ ਪੂਪਣਾ ਆ, ਸਿਰਾ ਗੱਲਬਾਤ ਆ। ਓਕੇ ਜੀ, that's what. ਬਾਕੀ ਘੈਂਟ ਗੱਲਬਾਤ ਆ ਇੱਥੋਂ। ਹਾਂਜੀ, ਦੇਖੋ ਸੂਟ ਹੀ ਸੂਟ ਆ ਇੱਥੇ, ਬੁੜੀਆਂ ਦਾ ਕੰਮ ਪੂਰਾ ਆ। ਸ਼ੇਰ ਹੈ, ਗੱਲਬਾਤ ਓਕੇ ਆ, ਘੈਂਟ ਗੱਲਬਾਤ ਆ ਅਮਰਿੰਦਰ।
ਜੇ ਬੁੜੀਆਂ ਸੱਦਣੀਆਂ ਹੋਣ ਇੱਥੇ ਹਿੱਲ ਜਾਣਗੀਆਂ ਬੁੜੀਆਂ।
ਕਿਵੇਂ?
ਜੇ ਬੁੜੀਆਂ ਇੱਥੇ ਸੱਦਣੀਆਂ ਹੋਣ ਹਨਾ।
ਹਾਂ।
ਜਿਵੇਂ ਰਾਮਪੁਰੇ ਆਪਾਂ ਕਹਿੰਦੇ ਬਾਗ ਜਾਂਦੇ ਨਿਕਲਦੀਆਂ ਨਹੀਂ ਹਨਾ।
ਅੱਛਾ ਅੱਛਾ।
ਇੱਥੇ ਵੀ ਉਹੀ ਕੰਮ ਆ।
ਹਾਂ, ਆਹ ਦੇਖ, ਇੱਥੇ ਤਾਂ ਸਿਰਾ ਗੱਲਬਾਤ ਆ ਇਦੂੰ ਵੀ ਯਾਰ।
20-20 ਪਾਉਂਡ ਦੇ ਲਾਏ ਪਏ ਲੈ।
ਆਹ ਤੇ ਲਹਿੰਗੇ ਲੁੰਗੇ ਸਾਰਾ ਕੁਝ ਮਿਲਦਾ ਹੈ ਇੱਥੇ।
ਬਾਹਲਾ ਕੁਛ ਇੱਥੇ ਤਾਂ।
ਇਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਾਊਥਹਾਲ ਦਾ, ਇਹ ਮੇਨ ਰੋਡ ਤੇ ਆ ਗਿਆ। ਬਾਬਿਓ, ਆ ਗਿਆ ਸਟੇਸ਼ਨ ਸਾਊਥਹਾਲ ਦਾ, ਪੰਜਾਬੀ 'ਚ ਲਿਖਿਆ ਵਾ ਸਾਊਥਹਾਲ। ਇਹ ਵੀ ਮੇਨ ਰੋਡ ਤੇ ਹੀ ਆ। ਹਾਂਜੀ ਬਾਬਿਓ, ਅਸੀਂ ਸਾਊਥਹਾਲ ਰੋਡ ਤੇ ਆ। ਪਿੱਛੇ ਤੁਸੀਂ ਬਿਲਡਿੰਗਾਂ ਦੇਖ ਸਕਦੇ ਹੋ, ਕਿੱਡੀਆਂ ਕਿੱਡੀਆਂ ਬਿਲਡਿੰਗਾਂ ਆ, ਦਿਖਾ ਦਿੰਦੇ ਆ। ਠੀਕ ਆ, ਇੱਥੇ ਪੰਜਾਬੀ ਬਹੁਤ ਰਹਿੰਦੇ ਆ, ਜਮਾਂ ਪੰਜਾਬ ਵਾਲੀ ਫੀਲਿੰਗ ਆਉਂਦੀ ਆ, ਕਿਉਂਕਿ ਇੱਥੇ ਜ਼ਿਆਦਾਤਰ ਪੰਜਾਬੀ ਰਹਿੰਦੇ ਆ ਤੇ ਬਾਕੀ ਏਰੀਏ 'ਚ ਉੱਥੇ ਵੀ ਪੰਜਾਬੀ ਹੈਗੇ ਆ, ਬਟ ਇੱਥੇ ਜ਼ਿਆਦਾ ਰਹਿੰਦੇ ਆ।